ਜਿਹੜੇ ਪਿੰਡ
ਧੰਨਵਾਦ ਹੈ ਜੀ।
ਇਹ ਕਾਹਦੇ ਲੱਡੂ ਕਾਹਦੇ ਵੰਡ ਰਹੇ ਹੋ?
ਇਹ ਨਸ਼ਾ ਤਸਕਰਾਂ ਦਾ ਅੰਤ ਹੋ ਗਿਆ ਜੀ। ਅਸੀਂ ਬਹੁਤ ਖੁਸ਼ ਹਾਂ ਜੀ, ਅਸੀਂ ਬਹੁਤ ਖੁਸ਼ ਹਾਂ। ਅਸੀਂ ਉਸ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ ਜੀ। ਸਾਰੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਸਾਰੇ ਪੱਤਰਕਾਰ ਮੀਡੀਆ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੀ।
ਹਾਲਾਤ ਕੀ ਹੈ ਇੱਥੇ?
ਬਹੁਤ ਮਾੜੇ ਆ ਜੀ, ਅਸੀਂ ਖੜ ਹੀ ਨਹੀਂ ਸਕਦੇ। ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ, ਉਹ ਵੀ ਨਸ਼ਾ ਤਸਕਰਾਂ ਦੇ ਡਿੱਕੇ ਹੈਗਾ। ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਹੈ, ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ ਜੀ। ਹਾਂਜੀ।
ਤੁਸੀਂ ਇਦਾਂ ਦੀ ਮੁਹਿੰਮ ਨੂੰ ਸਪੋਰਟ ਕਰਦੇ ਹੋ ਨਾ?
ਹਾਂਜੀ, ਬਹੁਤ ਜੀ, ਬਹੁਤ ਜੀ, ਬਹੁਤ ਜੀ। ਅਸੀਂ ਬਹੁਤ ਪਰੇਸ਼ਾਨ ਸੀਗੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਮੀਡੀਆ ਦਾ, ਸਾਰੇ ਪੰਜਾਬ ਪੁਲਿਸ ਦਾ ਜੀ।
ਇਸ ਕਾਰਵਾਈ ਤੋਂ ਖੁਸ਼ ਹੋ ਤੁਸੀਂ?
ਬਹੁਤ ਖੁਸ਼ ਆ ਜੀ। ਮੈਂ ਤਾਂ ਲੱਡੂ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਸਾਰਿਆਂ ਲਈ। ਖਾਓ ਜੀ, ਮੂੰਹ ਤਾਂ ਮਿੱਠਾ ਕਰੋ, ਮੇਰਾ ਵੀ ਮਾਣ ਰੱਖੋ ਜੀ।
ਪਰੇਸ਼ਾਨ ਸੀ, ਕਿੰਨੇ
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਨਾ ਅਸੀਂ ਦਿਨੇ ਸੌ ਸਕਦੇ, ਨਾ ਰਾਤ ਨੂੰ। ਸਾਡੇ ਬੱਚੇ ਪੜ੍ਹਦੇ ਆ ਜੀ, ਉਹਨਾਂ ਤੋਂ ਆ ਕੇ ਸਮਾਨ ਮੰਗਦੇ ਆ, ਪੁੱਛਦੇ, ਮੰਮੀ ਉਹ ਕੀ ਹੁੰਦਾ ਹੈ? ਸਾਨੂੰ ਖੁਦ ਨੂੰ ਨਹੀਂ ਪਤਾ ਜੀ। ਅਸੀਂ ਮਿਹਨਤ ਮਜ਼ਦੂਰੀ ਵਾਲੇ
ਤੁਹਾਡੇ ਅੱਖਾਂ ਦੇ ਵਿੱਚ ਅੱਥਰੂ ਹੈ, ਇਹ ਖੁਸ਼ੀ ਦੇ ਹੈ ਕਿ?
ਇਹ ਖੁਸ਼ੀ ਦੇ ਹੈ ਜੀ, ਖੁਸ਼ੀ ਦੇ ਹੈ। ਸਾਨੂੰ ਇਹਨਾਂ ਦਾ ਕਾਹਦਾ ਦੁੱਖ ਹੈ ਜੀ? ਅਸੀਂ ਤਾਂ ਬਹੁਤ ਖੁਸ਼ ਹਾਂ ਜੀ, ਪੁਲਸ ਦੀ ਕਾਰਵਾਈ ਤੋਂ ਬਹੁਤ ਖੁਸ਼ ਹਾਂ। ਸਾਰੇ ਵੱਡੇ ਅਫਸਰਾਂ ਦਾ ਧੰਨਵਾਦ ਕਰਦੇ ਹਾਂ ਦਿਲ ਤੋਂ।
ਇਸ ਤਰ੍ਹਾਂ ਦੀ ਕਾਰਵਾਈ ਚੱਲਦੀ ਰਹਿਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ ਜੀ। ਬਹੁਤ ਖੁਸ਼ ਹਾਂ ਅਸੀਂ, ਬਹੁਤ ਆਨੰਦਿਤ ਹਾਂ ਅਸੀਂ।